ਉਹਨਾਂ ਦੀ ਯਾਦ ਦੇ ਵਿੱਚ ਇੱਕ ਕੈਂਡਲ ਮਾਰਚ ਕੱਢਿਆ ਗਿਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰ।
ਖਿਲਾਫ ਚੱਲੇ ਹਾਂ, ਸੱਚੇ ਪਾਤਸ਼ਾਹ ਜੀ।
मेरा नाम हरदीप कौर है और मैं दिल्ली से आई हूँ। जब शुभकर्मन की मौत के बारे में पता लगा तो बहुत दुख हुआ। वैसे मैं यहाँ पे राजपुरे में रह रही हूँ कुछ टाइम से, तो सुन के रहा नहीं गया और आज मैं उनको श्रद्धांजलि देने के लिए यहाँ पर आई हूँ कि एक जवान मौत हुई है, क्या बीत रही होगी उसकी फैमिली के ऊपर। अपने हक मांगने के लिए ही तो आए थे, किसी का कुछ बुरा करने तो आए नहीं थे, लेकिन अपने ही देश में हम गुलाम हुए पड़े हैं, अपना हक मांग रहे हैं अपनी शहीदियां दे के। सरकार डरती है ना, इसीलिए तो रोक के बैठी है। इनको किसानों को हक मिल जाए तो उन्हें क्या ज़रूरत है जाने की। कितने दिन हो गए हैं यहाँ पे बैठे हुए हैं। बाहर अपने घर से बाहर बैठना आसान तो नहीं होता ना, लेकिन अपने हकों के लिए ये लड़ाई लड़ रहे हैं। सरकार को ज़रूर सोचना चाहिए इस बारे में। पहले भी तो सरकार ने एक सवा साल के बाद फैसला लिया था, लेकिन उसके ऊपर मुकर गई, इसीलिए किसानों ने फिर ये अपना आंदोलन शुरू किया। गलत है ये चीज़ ना, आराम से बैठ के हर हर चीज़ का हल निकलता है, बैठ के बात करनी चाहिए, कोई ना कोई रास्ता ज़रूर निकल आता है। लेकिन ये तरीका बिल्कुल गलत है कि अपने ही देश में हम हक मांग रहे हैं, अपना बॉर्डर सील किए जा रहे हैं, गोलियां चल रही हैं, आंसू गैस के गोले चल रहे हैं। ये बहुत गलत तरीका है। जो बाहर के देशों में लोग हैं ना, वो हंस रहे हैं हमारी सरकार के ऊपर, ये क्या कर रही है सरकार यहाँ पे।
ਬਹੁਤ ਦੁਖਦਾਈ ਖਬਰ ਹੈ ਜੀ। ਇਸ ਵੇਲੇ ਅਸੀਂ ਜਿਹੜੇ ਸ਼ੰਭੂ ਬਾਰਡਰ ਤੇ ਪਹੁੰਚੇ ਹਾਂ, ਅੱਜ ਜਿਹੜਾ ਹੈਗਾ ਉਸ ਵੀਰ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਜਿਹੜਾ ਮੋਮਬੱਤੀ ਮਾਰਚ ਕੱਢਿਆ ਜਾ ਰਿਹਾ, ਤੇ ਸਾਡੇ ਕੋਲੋਂ ਵੀ ਰਿਹਾ ਨਹੀਂ ਗਿਆ। ਸਾਡੀ ਜਿਹੜੀ ਪੂਰੀ ਫੈਮਿਲੀ ਆ, ਅਸੀਂ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਸ ਥਾਂ ਤੇ ਪਹੁੰਚੇ ਹਾਂ। ਉਹ ਅ, ਜਿਹੜਾ ਅ, ਸ- ਇੱਕ ਦੋ ਭੈਣਾਂ ਦਾ ਇਕਲੌਤਾ ਭਰਾ ਘਰ ਦੇ ਵਿੱਚੋਂ ਚਲੇ ਜਾਣਾ, ਉਸ ਮਾਂ ਬਾਪ ਦੇ ਉੱਤੇ ਜੋ ਦਿਲ ਤੇ ਬੀਤਦੀ ਉਹੀ ਜਾਣਦੇ ਆ। ਬਾਕੀ ਸਾਰਾ ਪੰਜਾਬ ਆ, ਸਾਰਾ ਹਰਿਆਣਾ, ਉਹ ਸਾਰਾ ਜਿਹੜੀ ਉਹਨਾਂ ਦੀ ਅ, ਸਹਿਮਤੀ ਆ ਉਹ ਉਸ ਪਰਿਵਾਰ ਦੇ ਨਾਲ ਆ। ਪੁਲਿਸ ਦਾ ਰਵੱਈਆ ਜੀ ਵੇਖੋ ਹੁਣ ਅ, ਜਿਹੜਾ ਹੈਗਾ ਇਹ ਮਾਰਗ ਆ ਕਿਸਾਨਾਂ ਵੱਲੋਂ ਨਹੀਂ ਰੋਕਿਆ ਗਿਆ, ਬਲਕਿ ਉਹ ਹਰਿਆਣਾ ਸਰਕਾਰ ਵੱਲੋਂ ਰੋਕਿਆ ਗਿਆ। ਹਰਿਆਣਾ ਸਰਕਾਰ ਨੇ ਹੀ ਇੱਥੇ ਜਿਹੜਾ ਹੈਗਾ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਇੱਥੇ ਅ, ਕੰਧਾਂ ਕੀਤੀਆਂ ਔਰ ਜਿਹੜਾ ਹੈਗਾ ਅ, ਕਾਨੂੰਨ ਵਿਵਸਥਾ ਨੂੰ ਉਹਨਾਂ ਨੇ ਭੰਗ ਕੀਤਾ। ਕਿ ਗੁੰਡੀ ਸਰਕਾਰ ਆਪਾਂ ਕਹਿ ਸਕਦੇ ਹਾਂ ਕਿ ਇੱਕ ਜਿਹੜਾ ਇਹਨਾਂ ਨੇ ਅ, ਆਪਦਾ ਨੰਗਾ ਨਾਚ ਨੱਚਿਆ ਖਨੌਰੀ ਬਾਰਡਰ ਤੇ। ਦੇਖੋ, ਪੰਜਾਬ ਦੀ ਧਰਤੀ ਤੇ ਆਣ ਕੇ ਉਹਨਾਂ ਨੇ ਕਿਸ ਤਰ੍ਹਾਂ ਅ, ਬੰਨ੍ਹਾਂ ਦੀ ਭੰਨ ਤੋੜ ਕੀਤੀ ਗਈ ਆ ਔਰ ਸਾਡੇ ਨੌਜਵਾਨਾਂ ਨੂੰ ਕਿਸ ਤਰ੍ਹਾਂ ਉਹਨਾਂ ਨੂੰ ਤੋੜ ਭੰਨ ਕਰਕੇ ਬੋਰੀਆਂ ਵਿੱਚ ਪਾ ਪਾ ਕੇ ਇਹ ਹਰਿਆਣੇ ਵਾਲੇ ਪਾਸੇ ਲੈ ਕੇ ਗਏ ਔਰ ਨਹਿਰ ਨਹਿਰਾਂ ਤੇ ਸੁੱਟਿਆ ਗਿਆ। ਜਿਹੜੇ ਸਾਡੇ ਨੌਜਵਾਨ ਅੱਜ ਵੀ ਪੀਜੀਆਈ ਦੇ ਵਿੱਚ ਦਾਖਲ ਨੇ। ਰੱਖ ਰਹੇ ਆ ਵੀ ਤੁਹਾਡੀ ਗਲਤਫਹਿਮੀ ਹੈ ਜੀ। ਅਸੀਂ ਤੇਰਾਂ ਤਰੀਕ ਨੂੰ ਵੀ ਇੱਥੇ ਸੀ, ਚੌਦਾਂ ਤਰੀਕ ਨੂੰ ਵੀ ਇੱਥੇ ਸੀ। ਜਿਹੜਾ ਪਿੱਛੇ ਤੇਰਾਂ ਤਰੀਕ ਨਾਲੋਂ ਹੁਣ ਜਿਹੜਾ ਇਕੱਠ ਆ, ਪਿੱਛੇ ਜਾ ਕੇ ਵੇਖੋ, ਉਹ ਲੰਬਾ ਹੋਇਆ।
ਕਿਸਾਨਾਂ ਦੇ ਵਿੱਚ ਜੋਸ਼ ਹੈ, ਗੁਰਬਾਣੀ ਦੇ ਵਿੱਚ ਹੈ, ਜੰਬੇ ਬਾਣ ਲੱਗ ਗਿਓ ਤਬੇ ਰੋਸ ਜਾਗਿਓ। ਇਹ ਰੋਸ ਆ, ਜਦੋਂ ਕਿ ਸ਼ੇਰ ਨੂੰ ਕੋਈ ਅ, ਜ਼ਖਮ ਲੱਗਦਾ ਨਾ ਤਾਂ ਉਹਦਾ ਰੋਸ ਜਿਹੜਾ ਰੋਹ ਵੱਧ ਜਾਂਦਾ। ਇਸੇ ਤਰ੍ਹਾਂ ਹੀ ਹੋ ਰਿਹਾ ਜਿਹੜਾ ਪੰਜਾਬ ਆ, ਨਾ ਤਾਂ ਕਦੇ ਝੁਕਿਆ ਤੇ ਨਾ ਕਦੇ ਝੁਕੂਗਾ। ਇਹ ਤਾਂ ਸਾਡੀਆਂ ਸ਼ਹੀਦੀਆਂ ਸਾਡੇ ਜਿਹੜੇ ਅ, ਹਿੱਸੇ ਵਿੱਚ ਆਈਆਂ, ਇਹ ਕੋਈ ਐਡੀ ਵੱਡੀ ਗੱਲ ਨਹੀਂ, ਅਸੀਂ ਸੋਗ ਨਹੀਂ ਮਨਾਉਂਦੇ। ਤੇ ਇਹ ਸ਼ਹੀਦੀਆਂ ਸਾਡੇ ਸ਼ੁਰੂ ਤੋਂ ਲੈ ਕੇ ਇਤਿਹਾਸ, ਸਾਡਾ ਪੁਰਾਣਾ ਇਤਿਹਾਸ ਪੜ੍ਹ ਕੇ ਵੇਖੋ ਤੁਸੀਂ, ਇਹ ਸ਼ਹੀਦੀਆਂ ਹੁੰਦੀਆਂ ਆਈਆਂ ਤੇ ਹੁੰਦੀਆਂ ਰਹਿਣਗੀਆਂ, ਪਰ ਅਸੀਂ ਜਿਹੜਾ ਹੱਕ ਲੈਣਾ ਜਾਣਦੇ ਹਾਂ। ਹਜੇ ਤਾਂ ਅਸੀਂ ਵੇਖ ਰਹੇ ਹਾਂ ਸਰਕਾਰਾਂ ਵੱਲ ਕਿ ਅ, ਮੀਟਿੰਗਾਂ ਤੇ ਮੀਟਿੰਗਾਂ, ਰੋਜ਼ ਅੱਜ ਮੀਟਿੰਗਾਂ, ਸਵੇਰੇ ਮੀਟਿੰਗਾਂ। ਹਾਲੇ ਨਾ ਹੀ ਸਾਨੂੰ ਕੋਈ ਲੀਡਰਾਂ ਵੱਲੋਂ ਇਹ ਕਾਲ ਆਈ ਹੈ ਕਿ ਜਿੱਦਣ ਸਾਨੂੰ ਕਾਲ ਆ ਗਈ, ਅਸੀਂ ਇਹ ਬਾਰਡਰ ਬੂਡਰ ਸਾਡੇ ਅੱਗੇ ਕੁਛ ਵੀ ਨਹੀਂ ਹੈਗੇ। ਇਹ ਤਾਂ ਅਸੀਂ ਅ, ਇੱਕ ਦੋ ਘੰਟੇ ਦੀ ਖੇਡ ਆ ਸਾਰੀ। ਤੇ ਹਜੇ ਅਸੀਂ ਵੇਖ ਰਹੇ ਹਾਂ ਵੀ ਸ਼ਾਂਤੀਪੂਰਨ ਦੇ ਢੰਗ ਦੇ ਨਾਲ ਚੱਲ ਰਹੇ ਹਾਂ ਕਿ ਸਾਨੂੰ ਜਿਹੜੀ ਸਰਕਾਰ ਆ ਉਹ ਇੱਥੋਂ ਹੀ ਮੋੜ ਦੇਵੇ ਤਾਂ ਉਹਨਾਂ ਵਾਸਤੇ ਵੀ ਚੰਗਾ ਔਰ ਸਾਰੇ ਅ, ਹਰਿਆਣੇ ਵਾਸਤੇ ਔਰ ਦਿੱਲੀ ਵਾਸਤੇ ਵੀ, ਸਾਰਿਆਂ ਵਾਸਤੇ ਇੱਕ ਇਨਸਾਨੀਅਤ ਦੇ ਤੌਰ ਤੇ ਇੱਕ ਵਧੀਆ ਅ, ਅ, ਜਿਹੜਾ ਮੈਸੇਜ ਜਾਊਗਾ ਕਿ ਜਿਹੜਾ ਕਿਸਾਨਾਂ ਦੇ ਨਾਲ ਸਰਕਾਰ ਕੋਈ ਸਾਨੂੰ ਐਮ ਐਸ ਪੀ ਤੇ ਗਰੰਟੀ ਦਿੰਦੀ ਆ, ਤਾਂ ਅਸੀਂ ਇੱਥੋਂ ਮੁੜ ਜਾਈਏ ਤਾਂ ਉਹ ਵਧੀਆ ਗੱਲ ਹੋਊਗੀ।
ਤਸਵੀਰ ਬਹੁਤ ਇਮੋਸ਼ਨਲ ਵੀ ਕਰਦੀ ਆ, ਕਿਉਂਕਿ ਇਸ ਪਾਸੇ ਵੀ ਬਜ਼ੁਰਗ ਮਾਤਾਵਾਂ ਵੀ ਨੇ ਜਿਹੜੀਆਂ, ਉਹਨਾਂ ਦੇ ਵੱਲੋਂ ਵੀ ਕੈਂਡਲ ਮਾਰਚ ਦੇ ਵਿੱਚ।
ਵਾਹਿਗੁਰੂ ਜੀ।
ਬੋਲੇ ਸੋ ਨਿਹਾਲ। ਸ਼ੁਭ ਕਰਮਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ੁਭ ਕਰਮਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਪਾਂ ਉਹਨਾਂ ਦੀ ਜਿਹੜੀ ਸ਼ਹੀਦੀ ਆ ਉਹਨੂੰ ਬੇਅਰਥੇ ਨਹੀਂ ਜਾਣ ਦੇਣਾ, ਇਹਦਾ ਮੁੱਲ ਪਾਉਣਾ ਔਰ ਸਰਕਾਰਾਂ ਨੂੰ ਝੁਕਾਉਣਾ, ਇਹ ਅਸੀਂ ਪ੍ਰਣ ਕਰਦੇ ਹਾਂ। ਅੱਜ ਉਹਨਾਂ ਦੇ ਸ਼ਰਧਾਂਜਲੀ ਜਾਂ ਅਫਸੋਸ ਜਿਹੜਾ ਅਸੀਂ ਇਹ ਕਰਿਆ, ਇੱਥੇ ਅਸੀਂ ਪ੍ਰਣ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਸ਼ਰਧਾਂਜਲੀ ਆ, ਇਹ ਜਿਹੜੀ ਕਾਤਲ ਸਾਡੀ ਕੇਂਦਰ ਦੀ ਸਰਕਾਰ ਆ ਉਹਨੂੰ ਬਹੁਤ ਵੱਡਾ ਜਿਹੜਾ ਇਹਦਾ ਭੁਗਤਾਨ ਦੇਣਾ ਪਊਗਾ। ਸੋ ਇੰਨੀ ਸ਼ਬਦਾਂ ਨਾਲ ਸਾਰਿਆਂ ਦਾ ਜਿਹੜੇ ਪਹੁੰਚੇ ਹੋ ਧੰਨਵਾਦ ਕਰਦੇ ਹਾਂ। ਸੋ ਇੱਕ ਵਾਰ ਫੇਰ ਹੱਥ ਨੀਵਾਂ ਕਰਕੇ ਬਾਈ ਜੀ ਪ੍ਰਣ ਕਰੋ ਸਾਰੇ ਦਿਲ ਤੋਂ ਕਿ ਅਸੀਂ ਉਹਨਾਂ ਦੀ ਕੁਰਬਾਨੀ ਨੂੰ ਬੇਅਰਥੇ ਨਹੀਂ ਜਾਣ ਦਿੰਦੇ। ਸੈ ਕਾਤਲ ਜਿਹੜੀ ਸੈਂਟਰ ਦੀ ਸਰਕਾਰ ਕਾਤਲ ਸਰਕਾਰ ਆ, ਉਹਨੂੰ ਇੱਕ ਵਾਰ ਫੇਰ ਦੁਬਾਰਾ ਝੁਕਾਵਾਂਗੇ ਜਿਵੇਂ ਪਿਛਲੇ ਅੰਦੋਲਨ ਦੇ ਵਿੱਚ ਝੁਕਾਇਆ ਸੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪਿੱਛੇ ਨੂੰ ਖਿੱਚ ਵੀਰੇ, ਥੋੜਾ ਇੱਧਰ।
ਸਤਿਨਾਮ ਵਾਹਿਗੁਰੂ।
ਸਾਡੇ ਕੋਈ ਸੂਝਵਾਨ ਸਾਹਿਬ ਜੀ ਜਿਹੜੇ ਸ਼ੁਭਕਰਮਨ ਦੀ ਸਾਹਿਬ ਜੀ ਲਈ, ਪ੍ਰਧਾਨ ਸਾਹਿਬ ਤੁਸੀਂ।
ਅੰਦੋਲਨ ਦੇ ਵਿੱਚ ਹੋਈ ਹੈ, ਉਸ ਨੂੰ ਸਜਦਾ ਕੀਤਾ ਜਾ ਰਿਹਾ, ਉਸ ਨੂੰ ਯਾਦ ਕੀਤਾ ਜਾ ਰਿਹਾ। ਤਾਂ ਵੱਖ-ਵੱਖ ਮੰਗਾਂ ਨੇ ਕਿਸਾਨਾਂ ਦੀਆਂ, ਉਸ ਨੂੰ ਦੇਖਦਿਆਂ ਹੋਇਆਂ, ਉਸ ਨੂੰ ਸਨਮੁਖ ਰੱਖਦਿਆਂ ਹੋਇਆਂ ਤਾਂ ਇਹ ਕੈਂਡਲ ਮਾਰਚ ਕੱਢਿਆ ਗਿਆ। ਸ਼ੰਭੂ ਬਾਰਡਰ ਦੇ ਉੱਪਰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ। ਸ਼ੁਭਕਰਨ ਸਿੰਘ ਪਰਿਵਾਰ
ਕੈਂਡਲ ਮਾਰਚ ਕੱਢਿਆ, ਜਿੱਥੇ ਆਰਮੀ ਖੜੀ ਹੈ, ਉਸ ਦੇ ਬਿਲਕੁਲ ਸਾਹਮਣੇ ਜੋ ਮੋਮਬੱਤੀਆਂ ਲਗਾਈਆਂ ਗਈਆਂ।
ਹੌਸਲਾ ਵਧਾਉਣ ਦੀ ਕੋਸ਼ਿਸ਼ ਕਿ ਸ਼ੁਭਕਰਨ ਦੀ ਜੋ ਸ਼ਹਾਦਤ ਹੈ, ਜੋ ਜਾਨ ਗਈ ਹੈ, ਉਹ ਮੂੰਹ ਜਿਹੜਾ ਦੋ ਮਿੰਟ ਦਾ ਉਹ ਰੱਖਿਆ ਗਿਆ।
ਸ਼ਹੀਦ ਹੋਏ ਸੀ, ਉਸ ਨੌਜਵਾਨ ਨੂੰ
ਅੱਗੇ ਧਾਰਨ ਕਰਕੇ ਸ਼ਰਧਾਂਜਲੀ ਵੀ ਦਿੱਤੀ ਜਾ ਰਹੀ ਹੈ ਔਰ ਸ਼ਰਧਾਂਜਲੀ ਕੈਂਡਲ ਮਾਰਚ, ਸ਼ੁਭਕਰਨ ਸਿੰਘ ਅਮਰ ਰਹੇ ਪੋਸਟਰ ਹੱਥਾਂ ਦੇ ਵਿੱਚ ਨੇ ਲੋਕਾਂ ਦੇ ਔਰ
ਕੈਂਡਲ ਮਾਰਚ ਕੱਢਿਆ ਗਿਆ।
ਸਤਿਨਾਮ ਵਾਹਿਗੁਰੂ।
ਸਿੰਘ ਜੋ ਕੱਲ ਕਿਸਾਨੀ ਪਬਲਿਕ ਨੂੰ, ਸਮੁੱਚੇ ਕਿਸਾਨੀ ਭਾਈਚਾਰੇ ਨੂੰ, ਪਰਿਵਾਰ ਨੂੰ ਅਚਾਨਕ ਵਿਛੋੜਾ
ਸਤਿਨਾਮ ਵਾਹਿਗੁਰੂ। ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਕੱਢਿਆ ਗਿਆ ਹੈ। ਸੱਚੇ ਪਾਤਸ਼ਾਹ ਜੀਓ, ਉਸ ਨਿਮਾਣੇ ਸ਼ੁਭਕਰਨ ਸਿੰਘ ਜੀ ਨੂੰ ਆਪਣੇ ਚਰਨਾਂ ਦੇ।